ਲੰਘੇ ਦਿਨੀ ਸੁਖਬੀਰ ਸਿੰਘ ਬਾਦਲ ਦੀ ਇੱਕ ਇੰਟਰਵਿਊ ਕੀਤੀ ਗਈ ਔਰ ਉਸ ਇੰਟਰਵਿਊ ਦੇ ਵਿੱਚ ਸੁਖਬੀਰ ਬਾਦਲ ਨੇ SGPC ਦੇ ਗੋਲਕ ਦੇ ਵਿੱਚੋਂ ਪੈਸੇ ਲੈਣ ਵਾਲੇ ਇਲਜ਼ਾਮ ਦੇ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ। ਪੁੱਛਿਆ ਗਿਆ ਕਿ SGPC ਦੇ ਗੋਲਕ ਦੇ ਵਿੱਚੋਂ ਕੀ ਸੁਖਬੀਰ ਬਾਦਲ ਨੇ ਪੈਸੇ ਲਏ ਹੈ, ਜਿਹੜੇ ਪੈਸੇ ਸੁਖਬੀਰ ਬਾਦਲ ਵੰਡ ਰਹੇ ਨੇ ਕੀ ਉਹ ਉਹਨਾਂ ਦੇ ਨੇ ਜਾਂ SGPC ਦੀ ਗੋਲਕ ਦੇ ਨੇ, ਜਾਂ ਜੋ ਡੀਜ਼ਲ ਪਵਾਇਆ ਜਾ ਰਿਹਾ ਕੀ ਉਹ ਸੁਖਬੀਰ ਬਾਦਲ ਆਪਣੇ ਪੈਸਿਆਂ ਤੋਂ ਪਵਾ ਰਹੇ ਹੈ ਜਾਂ SGPC ਦੇ ਪੈਸਿਆਂ ਤੋਂ ਪਵਾਇਆ ਜਾ ਰਿਹਾ। ਇਹ ਸਾਰੇ ਸਵਾਲ ਜਦੋਂ ਸੁਖਬੀਰ ਬਾਦਲ ਨੂੰ ਪੁੱਛੇ ਗਏ ਤਾਂ ਸੁਖਬੀਰ ਬਾਦਲ ਨੇ ਕਿਹਾ ਕਿ SGPC ਦੀ ਗੋਲਕ ਦੇ ਵਿੱਚੋਂ ਜੇ ਕੋਈ ਪੈਸਾ ਲਵੇ ਤਾਂ ਉਹਦੇ ਲਈ ਬਹੁਤ ਮਾੜਾ ਹੋਵੇਗਾ। ਐਗਜ਼ੈਕਟ ਸ਼ਬਦ ਸੁਖਬੀਰ ਬਾਦਲ ਦੇ ਸਨ ਕਿ SGPC ਦੀ ਗੋਲਕ ਨੂੰ ਜੇ ਕੋਈ ਹੱਥ ਲਾਉਂਦਾ ਤਾਂ ਉਸ ਤੋਂ ਘਟੀਆ ਬੰਦਾ ਕੋਈ ਨਹੀਂ ਹੋਵੇਗਾ। ਮਸਲਨ ਸੁਖਬੀਰ ਬਾਦਲ ਇਹ ਕਹਿਣਾ ਚਾਹੁੰਦੇ ਆ ਕਿ ਉਹਨਾਂ ਨੇ ਪੈਸੇ ਨਹੀਂ ਲਏ, ਉਹਨਾਂ ਨੇ ਉੱਥੋਂ ਪੈਸੇ ਨਹੀਂ ਲਏ, ਉਹ ਆਪਣੇ ਪੈਸੇ ਨੂੰ ਹੀ ਇਸਤੇਮਾਲ ਕਰ ਰਹੇ ਹੈ। ਉਹਨਾਂ ਨੇ ਸ਼ਾਇਦ ਇਹੀ ਕਹਿਣ ਦੀ ਕੋਸ਼ਿਸ਼ ਕੀਤੀ। ਤੇ ਦੂਸਰੇ ਪਾਸੇ ਇਹਦੇ ਨਾਲ ਉਸ ਬਿਆਨ ਦਾ ਖਿਆਲ ਆਉਂਦਾ ਜਿਹੜਾ SGPC ਦੀ ਮੀਟਿੰਗ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦਿੰਦੇ ਨੇ ਔਰ ਸਾਫ਼ ਕਹਿੰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਾਂ ਪੁੱਤ ਦਾ ਰਿਸ਼ਤਾ ਹੈ। ਹੁਣ ਇਹ ਦੋ ਚੀਜ਼ਾਂ ਇਕੱਠੀਆਂ ਬੈਠ ਨਹੀਂ ਰਹੀਆਂ। ਹਾਲਾਂਕਿ ਦੋਵਾਂ ਬਿਆਨਾਂ ਤੋਂ ਇਹ ਕਲੀਅਰ ਨਹੀਂ ਹੁੰਦਾ ਕਿ ਸੁਖਬੀਰ ਬਾਦਲ ਨੇ ਪੈਸੇ ਲਏ ਆ ਜਾਂ ਨਹੀਂ ਲਏ, ਪਰ ਇਸ ਮਸਲੇ ਉੱਤੇ ਇਹ ਦੋ ਬਿਆਨ ਇੱਕ ਦੂਸਰੇ ਨੂੰ ਕੱਟਦੇ ਜ਼ਰੂਰ ਨਜ਼ਰ ਆ ਰਹੇ ਹੈ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਦੇ ਇਸ ਬਿਆਨ ਦਾ ਮਤਲਬ ਇਹ ਨਹੀਂ ਕਿ SGPC ਦੀ ਗੋਲਕ ਵਿੱਚੋਂ ਸੁਖਬੀਰ ਬਾਦਲ ਨੇ ਪੈਸੇ ਲਏ ਹੈ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਦੀ ਇਸ ਟਿੱਪਣੀ ਤੋਂ ਕਿ SGPC ਅਤੇ ਅਕਾਲੀ ਦਲ ਦੇ ਵਿੱਚ ਮਾਂ ਪੁੱਤ ਦਾ ਰਿਸ਼ਤਾ, ਇਸ ਤੋਂ ਇਹ ਡਿਕਲੇਅਰ ਨਹੀਂ ਹੋ ਜਾਂਦਾ ਕਿ ਸੁਖਬੀਰ ਬਾਦਲ ਨੇ SGPC ਦੀ ਗੋਲਕ ਦੇ ਵਿੱਚੋਂ ਪੈਸਾ ਲਿਆ। ਪਰ ਇਸ ਬਿਆਨ ਤੋਂ ਬਾਅਦ ਬਹੁਤ ਸਾਰੇ ਅਨੁਮਾਨ ਲੱਗਣੇ ਸ਼ੁਰੂ ਹੋ ਗਏ ਹੈ ਔਰ ਬਹੁਤ ਸਾਰੀਆਂ ਕਿਆਸਰਾਈਆਂ ਤੇਜ਼ ਹੋ ਗਈਆਂ ਨੇ। ਪਰ ਸਵਾਲ ਅਜੇ ਵੀ ਉਹੀ ਹੈ ਕਿ ਸੁਖਬੀਰ ਬਾਦਲ SGPC ਦੀ ਗੋਲਕ ਦੇ ਵਿੱਚੋਂ ਪੈਸਾ ਲੈ ਕੇ ਤੇ ਇਸਤੇਮਾਲ ਕਰ ਰਹੇ ਹੈ, ਕਿ SGPC ਦੀ ਗੋਲਕ ਨੂੰ ਸਿਆਸੀ ਲਾਹੇ ਵਾਸਤੇ ਇਸਤੇਮਾਲ ਕੀਤਾ ਜਾ ਰਿਹਾ ਹੈ? ਅਜੇ ਤੱਕ ਉਹੀ ਬਿਆਨ ਸਰਕੂਲੇਟ ਹੋ ਰਹੇ ਹੈ, ਪਰ ਇਹਨਾਂ ਸਵਾਲਾਂ ਦਾ ਜਵਾਬ ਕਦ ਮਿਲੇਗਾ, ਮਿਲੇਗਾ ਜਾਂ ਨਹੀਂ, ਜਾਂ ਆਖਿਰ ਇਹ ਵੀ ਪੁਰਾਣੀਆਂ ਖਬਰਾਂ ਬਣ ਕੇ ਰਹਿ ਜਾਣਗੇ, ਇਹ ਹੁਣ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।